ਜਿਵੇਂ ਮੱਛੀ ਨਾ ਨੀਰ ਬਿਨਾ ਜੀਵੇ, ਗੁਰਸਿੱਖ ਨੀ ਬਚਦਾ ਬਾਣੀ ਤੋਂ ਬਿਨਾ। ਜਿਵੇਂ ਮੱਛੀ ਨਾ ਨੀਰ ਬਿਨਾ ਜੀਵੇ, ਗੁਰਸਿੱਖ ਨੀ ਬਚਦਾ ਬਾਣੀ ਤੋਂ ਬਿਨਾ। ਜਿਵੇਂ ਮੱਛੀ ਨਾ ਨੀਰ ਬਿਨਾ, ਗੁਰਸਿੱਖ ਨੀ ਬਚਦਾ ਬਾਣੀ। ਜਿਵੇਂ ਮੱਛੀ ਨਾ ਨੀਰ ਬਿਨਾ ਜੀਵੇ, ਗੁਰਸਿੱਖ ਨੀ ਬਚਦਾ। ਜਿਵੇਂ ਮੱਛੀ ਨਾ ਨੀਰ ਬਿਨਾ ਜੀਵੇ, ਗੁਰਸਿੱਖ ਨੀ ਬਚਦਾ ਬਾਣੀ। ਜਿਵੇਂ ਮੱਛੀ ਨਾ ਨੀਰ ਬਿਨਾ ਜੀਵੇ, ਗੁਰਸਿੱਖ ਨੀ ਬਚਦਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ ਜਿਹ ਬਿਧ ਜਲ ਕੋ ਮੀਨ। ਮੀਨ ਤੋਂ ਭਾਵ ਹੈ ਮੱਛੀ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਸੋ ਇਸੇ ਤਰ੍ਹਾਂ ਕਹਿੰਦੇ ਤੂੰ ਵੀ ਭਜਨ ਤੋਂ ਬਿਨਾਂ ਰਹਿ ਨਾ ਸਕੇ, ਸੋ ਤਾਂ ਹੀ ਤੂੰ ਗੁਰੂ ਦਾ ਪੱਕਾ ਸਿੱਖ ਹੈ। ਸੋ ਜੇ ਬਾਣੀ ਬਾਣੀ ਤੋਂ ਬਿਨਾਂ, ਭਜਨ ਤੋਂ ਬਿਨਾਂ ਸਿੱਖ ਦਾ ਗੁਜ਼ਾਰਾ ਹੋ ਜੇ, ਸੋ ਉਹ ਸਿੱਖ ਨਹੀਂ ਹੋ ਸਕਦਾ, ਕੁਝ ਹੋਰ ਹੋਏਗਾ। ਸੋ ਜੇ ਮੱਛੀ ਪਾਣੀ ਤੋਂ ਬਿਨਾਂ ਬਚ ਜੇ, ਉਹ ਮੱਛੀ ਨਹੀਂ, ਕੁਝ ਹੋਰ ਹੋਏਗਾ, ਕਿਉਂਕਿ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਤੇ ਜਿਹੜਾ ਗੁਰਸਿੱਖ ਹੈ ਉਹ ਬਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹ ਗੁਰਸਿੱਖ ਦੀ ਨਿਸ਼ਾਨੀ ਤੇ ਮੱਛੀ ਦੀ ਨਿਸ਼ਾਨੀ ਇਹ ਆ ਕਿ ਉਹ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਗੁਰਸਿੱਖ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ ਆਓ ਹੁਣ ਆਪਣੇ ਆਪ ਨੂੰ ਚੈੱਕ ਕਰਕੇ ਦੇਖ ਲਿਓ, ਜੇ ਜੇ ਤੇ ਬਾਣੀ ਪੜ੍ਹੇ ਤੋਂ ਬਿਨਾਂ, ਭਜਨ ਤੋਂ ਬਿਨਾਂ ਸੋ ਆਪਣਾ ਗੁਜ਼ਾਰਾ ਹੋ ਜਾਂਦਾ। ਜੇ ਗੁਰੂ ਘਰ ਆ ਗਏ ਤਾਂ ਕੋਈ ਨਹੀਂ, ਨਾ ਆਏ ਤਾਂ ਕੋਈ ਨਹੀਂ, ਕਦੀ ਬਾਣੀ ਪੜ੍ਹ ਲਈ ਕਦੀ ਨਾ ਪੜ੍ਹੀ। ਸੋ ਗੁਰੂ ਪਿਆਰਿਓ ਆਪਣੇ ਆਪ ਨੂੰ ਚੈੱਕ ਕਰਕੇ ਦੇਖ ਲਿਓ, ਜੇ ਜਿੱਦਣ ਬਾਣੀ ਪੜ੍ਹੇ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਹੋ ਜਾਂਦਾ ਤੇ ਸਮਝ ਲਓ ਹਜੇ ਤੁਹਾਡਾ ਪਿਆਰ ਨਹੀਂ ਪਿਆ ਗੁਰੂ ਨਾਲ। ਜਿੱਦਣ ਪਿਆਰ ਪੈ ਗਿਆ, ਇੱਕ ਦਿਨ ਵੀ ਆਪਾਂ ਰਹਿ ਨਹੀਂ ਸਕਾਂਗੇ ਬਾਣੀ ਪੜ੍ਹੇ ਤੋਂ ਬਿਨਾਂ, ਭਜਨ ਕਰੇ ਤੋਂ ਬਿਨਾਂ। ਤੇ ਗੁਰੂ ਪਿਆਰਿਓ ਜੇ ਗੁਜ਼ਾਰਾ ਹੋ ਜਾਂਦਾ ਸੋ ਇਹਦਾ ਮਤਲਬ ਹਜੇ ਆਪਾਂ ਗੁਰਸਿੱਖ ਬਣੇ ਨਹੀਂ। ਜੇ ਬਣ ਗਏ ਸੋ ਫਿਰ ਕਿੱਥੇ ਗੁਜ਼ਾਰਾ, ਸੋ ਫਿਰ ਨਹੀਂ ਗੁਜ਼ਾਰਾ ਹੁੰਦਾ। ਸੋ ਆਓ ਇਹ ਕਿਰਪਾ ਕਦੋਂ ਹੁੰਦੀ? ਸੰਗਤ ਵਿੱਚ ਆਉਂਦਿਆਂ ਆਉਂਦਿਆਂ ਇੱਕ ਦਿਨ ਐਸਾ ਰੰਗ ਚੜ੍ਹ ਜਾਂਦਾ। ਸੋ ਗੁਰੂ ਪਿਆਰਿਓ ਫਿਰ ਭਜਨ ਤੋਂ ਬਿਨਾਂ, ਬਾਣੀ ਪੜ੍ਹੇ ਤੋਂ ਬਿਨਾਂ ਗੁਜ਼ਾਰਾ ਹੁੰਦਾ ਹੀ ਨਹੀਂ ਬੰਦੇ ਦਾ। ਸੋ ਸੰਗਤ ਵਿੱਚ ਆ ਕੇ ਚੇਟਕ ਲੱਗ ਜਾਂਦੀ। ਸੋ ਜਿਵੇਂ ਨਸ਼ੇੜੀ ਨੂੰ ਨਸ਼ਾ ਖਾਣ ਦੀ ਆਦਤ ਪੈ ਜਾਂਦੀ ਹੈ ਨਾ, ਸੋ ਰਹਿ ਨਹੀਂ ਸਕਦਾ। ਸੋ ਗੁਰੂ ਪਿਆਰਿਓ ਮਰਨ ਵਾਲਾ ਹੋ ਜਾਂਦਾ ਜਿੱਦਣ ਉਹਨੂੰ ਨਸ਼ਾ ਨਾ ਮਿਲੇ, ਇੱਕ ਦਿਨ ਵੀ ਉਹ ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦਾ।
ਸੋ ਉਹਨੂੰ ਬਹੁਤ ਜ਼ਿਆਦਾ ਤਲਖੀ ਲੱਗ ਜਾਂਦੀ ਹੈ, ਬਹੁਤ ਔਖਾ ਹੋ ਜਾਂਦਾ ਹੈ, ਉਹਦੀ ਜਾਨ ਲਬਾਂ 'ਤੇ ਆ ਜਾਂਦੀ। ਸੋ ਗੁਰੂ ਪਿਆਰਿਓ, ਜਿਵੇਂ ਮੌਤ ਆਉਂਦੀ ਹੈ ਨਾ, ਤਾਂ ਸੋ ਕਹਿੰਦੇ ਹੱਡ ਹੱਡ ਤੋੜ ਕੇ ਤੇ ਫਿਰ ਮੌਤ ਜਿਹੜੀ ਹੈ ਸੋ ਜਾਨ ਕੱਢਦੀ ਸਰੀਰ ਵਿੱਚੋਂ। ਫਰੀਦਾ ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ। ਕਹਿੰਦੇ ਹੱਡ ਕੱਲਾ ਕੱਲਾ ਤੋੜ ਕੇ ਤੇ ਫਿਰ ਕਹਿੰਦੇ ਮੌਤ ਜਿਹੜੀ ਸਰੀਰ ਵਿੱਚੋਂ ਜਾਨ ਨੂੰ ਕੱਢਦੀ ਬੰਦੇ ਦੇ ਸਰੀਰ ਵਿੱਚੋਂ। ਇਸੇ ਤਰ੍ਹਾਂ ਜਦੋਂ ਜਿਹੜਾ ਨਸ਼ੇੜੀ, ਜਿਹੜਾ ਜਿਹੜਾ ਪੱਕਾ ਨਸ਼ੇੜੀ ਬਣ ਚੁੱਕਾ, ਸੋ ਜਦੋਂ ਉਹਨੂੰ ਟਾਈਮ 'ਤੇ ਨਸ਼ਾ ਨਾ ਮਿਲੇ ਤੇ ਗੁਰੂ ਪਿਆਰੇ ਉਹਦੀ ਜਾਨ ਲਬਾਂ 'ਤੇ ਆ ਜਾਂਦੀ, ਮੌਤ ਨਾਲੋਂ ਵੀ ਜ਼ਿਆਦਾ ਭੈੜਾ ਸੋ ਗੁਰੂ ਪਿਆਰੇ ਉਹਨੂੰ ਦੁੱਖ ਮਹਿਸੂਸ ਹੁੰਦਾ। ਸੋ ਹਜੇ ਮਰ ਜੇ ਬੰਦਾ ਓਨਾ ਦੁੱਖ ਮਹਿਸੂਸ ਨਹੀਂ ਹੁੰਦਾ, ਸੋ ਜਿੰਨਾ ਟਾਈਮ 'ਤੇ ਜੇ ਨਸ਼ਾ ਨਾ ਮਿਲੇ ਤੇ ਬੰਦਾ ਇੰਨਾ ਦੁਖੀ ਹੋ ਜਾਂਦਾ। ਸੋ ਇਸੇ ਤਰ੍ਹਾਂ ਇਹ ਪ੍ਰੇਮ ਵੀ ਇੱਕ ਨਸ਼ਾ ਹੈ, ਜਿਹੜਾ ਸੰਗਤ ਵਿੱਚ ਆ ਕੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਭਜਨ ਕਰਦਿਆਂ ਕਰਦਿਆਂ ਜਦੋਂ ਗੁਰੂ ਨਾਲ ਪਰਮੇਸ਼ਰ ਨਾਲ ਪ੍ਰੇ ਪਿਆਰ ਹੋ ਜਾਂਦਾ, ਸੋ ਫਿਰ ਰਿਹਾ ਹੀ ਨਹੀਂ ਜਾਂਦਾ। ਸੋ ਇਹ ਨਸ਼ਾ ਸਾਰਿਆਂ ਨਾਲੋਂ ਵੱਡਾ। ਸੋ ਜਦੋਂ ਇਹ ਹੋ ਜਾਂਦਾ, ਸੋ ਜਿਨ੍ਹਾਂ ਨੂੰ ਇਹ ਜਿਨ੍ਹਾਂ ਨੇ ਇਹ ਨਸ਼ਾ ਕੀਤਾ ਸੀ ਉਹਨਾਂ ਨੇ ਦੇਸ਼ ਕੌਮ ਤੋਂ ਗੁਰੂ ਪਿਆਰਿਓ ਆਪਣੀਆਂ ਜਾਨਾਂ ਵਾਰੀਆਂ, ਬੰਦ ਬੰਦ ਕਟਵਾ ਕਟਵਾ ਗਏ, ਖੋਪਰੀਆਂ ਲੁਹਾ ਗਏ, ਚਰਖੜੀਆਂ 'ਤੇ ਚੜ੍ਹ ਗਏ, ਪਰ ਪਿੱਛੇ ਨਹੀਂ ਮੁੜੇ। ਉਹ ਕਿਉਂ ਨਹੀਂ ਮੁੜੇ? ਸਗੋਂ ਉਹਨਾਂ ਦੇ ਅੰਦਰ ਪ੍ਰੇਮ ਸੀ ਸੱਚਾ, ਗੁਰੂ ਪ੍ਰਤੀ, ਸੋ ਧਰਮ ਪ੍ਰਤੀ ਸੱਚਾ ਪ੍ਰੇਮ ਸੀ। ਸੋ ਇਸੇ ਕਰਕੇ ਜਾਨਾਂ ਵਾਰ ਗਏ ਉਹ ਆਪਾਂ ਆਪਣੀਆਂ। ਸੋ ਜਾਨ ਦੀ ਵੀ ਪਰਵਾਹ ਨਹੀਂ ਰਹਿੰਦੀ। ਇਹ ਪ੍ਰੇਮ ਹੈ ਜਿਹੜਾ, ਸੋ ਗੁਰੂ ਪਿਆਰਿਓ ਇਹ ਵੀ ਇੱਕ ਬਹੁਤ ਵੱਡਾ ਨਸ਼ਾ ਹੈ। ਸੋ ਜਿਹੜਾ ਸੰਗਤ ਵਿੱਚ ਆ ਕੇ ਲੱਗਦਾ, ਇਹ ਜਿਹੜੀ ਚਿਟਕ ਹੈ ਸੰਗਤ ਵਿੱਚ ਆ ਕੇ ਲੱਗਦੀ, ਤੇ ਜਿਹਨੇ ਨਸ਼ੇ ਦੀ ਚਿਟਕ ਲਾਣੀ ਉਹ ਅਮਲੀਆਂ ਵਿੱਚ ਬਹਿ ਜਾਇਆ ਕਰੋ ਜਾ ਕੇ, ਹੌਲੀ ਹੌਲੀ ਆਪੇ ਲੱਗ ਜੂਗੀ। ਸੋ ਗੁਰੂ ਪਿਆਰਿਓ ਮਾੜੀ ਚਿਟਕ ਲਾਉਣੀ ਹੈ ਤੇ ਮਾੜੇ ਬੰਦਿਆਂ 'ਚ ਬਹਿ ਜਾਓ, ਤੇ ਜੇ ਚੰਗੀਆਂ ਚੇਟਕਾਂ ਲਾਉਣੀਆਂ ਤੇ ਚੰਗੇ ਬੰਦਿਆਂ 'ਚ ਬਹਿਣਾ ਪੈਣਾ, ਸੋ ਫਿਰ ਕਿਰਪਾ ਹੁੰਦੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।